ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਆ। ਅੱਜ ਆਪਾਂ ਬਣਾਉਣੇ ਆ ਕਰੇਲੇ। ਚਲੋ ਜੀ, ਆਪਾਂ ਕਰੇਲੇ ਬਣਾਉਣ ਲੱਗਦੇ ਹਾਂ। ਲਓ ਜੀ, ਆਹ ਆਪਾਂ ਨੇ ਲੈ ਲਿਆ ਲਸਣ ਤੇ ਆਹ ਲੈ ਲਈਆਂ ਹਰੀਆਂ ਮਿਰਚਾਂ। ਲਾਲ ਮਿਰਚ ਨਹੀਂ ਪਾਉਂਦੇ, ਹਰੀਆਂ ਮਿਰਚਾਂ ਹੀ ਪਾਵਾਂਗੇ। ਇਹਨਾਂ ਦੇ ਆਪਾਂ ਡੰਡੀਆਂ ਤੋੜ ਕੇ ਦੇਸੀ ਤਰੀਕੇ ਨਾਲ ਬਣਾਵਾਂਗੇ ਜੀ ਕਰੇਲੇ, ਕਿਉਂਕਿ ਜਦ ਆਪਾਂ ਮਿਕਸੀ 'ਚ ਕੁੱਟਦੇ ਹਾਂ ਫਿਰ ਉਹ ਪਾਣੀ ਜਿਹਾ ਜ਼ਿਆਦਾ ਛੱਡ ਦਿੰਦੇ ਨੇ ਪਿਆਜ਼। ਲਸਣ ਤੇ ਮਿਰਚਾਂ ਨੂੰ ਆਪਾਂ ਚੰਗੀ ਤਰ੍ਹਾਂ ਬਰੀਕ ਕਰ ਲੈਂਦੇ ਹਾਂ ਜੀ। ਬਰੀਕ ਹੋ ਗਈਆਂ, ਹੁਣ ਆਪਾਂ ਇਹਦੇ ਵਿੱਚ ਪਾ ਲੈਂਦੇ ਹਾਂ ਪਿਆਜ਼। ਪਿਆਜ਼ਾਂ ਨੂੰ ਵੀ ਆਪਾਂ ਚੰਗੀ ਤਰ੍ਹਾਂ ਕੁੱਟ ਕੇ ਬਰੀਕ ਕਰ ਲੈਂਦੇ, ਕਿਉਂਕਿ ਜਿਹੜਾ ਮੋਟਾ ਮੋਟਾ ਪਿਆਜ਼ ਹੁੰਦਾ ਜੀ ਉਹ ਭੁੰਨਣਾ ਬਹੁਤ ਵਧੀਆ ਭੁੰਨਿਆ ਜਾਂਦਾ। ਜਿਹੜਾ ਆਪਾਂ ਮਿਕਸੀ 'ਚ ਕੁੱਟ ਲੈਂਦੇ ਹਾਂ ਉਹ ਜ਼ਿਆਦਾ ਬਰੀਕ ਜਿਹਾ ਹੋ ਜਾਂਦਾ ਜੀ, ਉਹ ਭੁੰਨਿਆ ਨਹੀਂ ਵਧੀਆ ਜਾਂਦਾ ਹੈਗਾ, ਪਾਣੀ ਜਿਹਾ ਰਹੀ ਜਾਂਦਾ ਉਹਦੇ ਵਿੱਚ। ਚਲੋ ਜੀ, ਆਪਾਂ ਸਾਰੇ ਪਿਆਜ਼ਾਂ ਨੂੰ ਕੁੱਟ ਕੇ ਫਿਰ ਤੁਹਾਨੂੰ ਮਿਲਦੇ ਹਾਂ। ਲਓ ਜੀ, ਪਿਆਜ਼ ਆਪਣੇ ਕੁੱਟੇ ਗਏ। ਹੁਣ ਆਪਾਂ ਚੁੱਲ੍ਹਾ ਬਾਲਦੇ ਹਾਂ, ਗੈਸ ਹੀ ਕੱਢ ਲੈਂਦੇ ਬਾਹਰ, ਕਿਉਂਕਿ ਹਵਾ ਚੱਲਦੀ ਹੈ ਜੀ, ਚੁੱਲ੍ਹਾ ਹੁਣ ਬਾਲਿਆ ਨਹੀਂ ਜਾਣਾ। ਗੈਸ ਓਟ ਜੀ 'ਚ ਧਰ ਲੈਂਦੇ ਹਾਂ। ਲਓ ਜੀ, ਆਪਾਂ ਗੈਸ ਬਾਲਦੇ ਹਾਂ। ਉੱਪਰ ਧਰਦੇ ਹਾਂ ਕੜਾਹੀ। ਕੜਾਹੀ ਨੂੰ ਚੰਗੀ ਤਰ੍ਹਾਂ ਗਰਮ ਕਰ ਲੈਂਦੇ ਹਾਂ। ਲਓ ਜੀ, ਕੜਾਹੀ ਆਪਣੀ ਚੰਗੀ ਤਰ੍ਹਾਂ ਗਰਮ ਹੋ ਗਈ। ਹੁਣ ਇਹਦੇ ਵਿੱਚ ਆਪਾਂ ਪਾ ਲੈਂਦੇ ਹਾਂ ਸਰਸੋਂ ਦਾ ਤੇਲ। ਕੜਛੀ ਕੁ ਤੇਲ ਦੀ ਪਾ ਲੈਂਦੇ ਹਾਂ ਆਪਾਂ, ਬਹੁਤਾ ਨਹੀਂ ਪਾਵਾਂਗੇ। ਤੇਲ ਨੂੰ ਆਪਾਂ ਚੰਗੀ ਤਰ੍ਹਾਂ ਕਾੜ ਲੈਂਦੇ ਹਾਂ। ਤੇਲ ਆਪਣਾ ਚੰਗੀ ਤਰ੍ਹਾਂ ਕੜ ਗਿਆ ਜੀ। ਹੁਣ ਇਹਦੇ ਵਿੱਚ ਆਪਾਂ ਐਡ ਕਰਦੇ ਹਾਂ ਜੀਰਾ। ਜੀਰੇ ਨੂੰ ਪਕਾ ਲੈਂਦੇ ਹਾਂ ਥੋੜ੍ਹਾ ਜਿਹਾ। ਹੁਣ ਜਿਹੜੇ ਆਪਾਂ ਪਿਆਜ਼ ਕੁੰਡੇ 'ਚ ਕੁੱਟ ਕੇ ਰੱਖੇ ਤੇ ਇਹਨਾਂ ਨੂੰ ਵਿੱਚ ਐਡ ਕਰ ਦਿੰਦੇ ਹਾਂ।
ਲਓ ਜੀ, ਪਿਆਜ਼ ਆਪਾਂ ਨੇ ਸਾਰੇ ਐਡ ਕਰਤੇ, ਚੰਗੀ ਤਰ੍ਹਾਂ ਮਿਕਸ ਕਰਤੇ ਤੇਲ ਦੇ ਵਿੱਚ। ਹੁਣ ਆਪਾਂ ਨੇ 2 ਟਮਾਟਰ ਲੈ ਲਏ, ਇਹਨਾਂ ਨੂੰ ਵਿੱਚੇ ਪਾ ਦਿੰਨੇ ਹਾਂ। ਲੈ ਜੀ, ਇੱਧਰ ਲੈ ਲਏ ਆਪਾਂ ਨੇ ਚਣੇ। ਚਣੇ ਆਪਣੇ ਰਾਤ ਦੇ ਭਿਉਂਤੇ ਹੋਏ ਤੇ ਪੀਸੇ ਹੋਏ ਦਲੇ ਹੋਏ ਚਣੇ ਨੇ। ਇਹਨਾਂ ਨੂੰ ਆਪਾਂ ਕੁੰਡੇ 'ਚ ਪਾ ਕੇ ਥੋੜਾ ਜਿਹਾ ਕੁੱਟ ਲੈਂਦੇ ਹਾਂ। ਥੋੜਾ ਜਿਹਾ ਦੜਦੜਾ ਜਿਹਾ ਕਰ ਲਵਾਂਗੇ, ਬਹੁਤਾ ਬਰੀਕ ਨਹੀਂ ਕਰਾਂਗੇ। ਲਓ ਜੀ, ਚਣੇ ਆਪਣੇ ਦੜਦੜੇ ਜਿਹੇ ਕਰ ਲਏ ਆਪਾਂ ਨੇ, ਬਹੁਤੇ ਬਰੀਕ ਨਹੀਂ ਕਰੇ। ਇਹਨਾਂ ਨੂੰ ਵੀ ਆਪਾਂ ਵਿੱਚੇ ਗੱਠਿਆਂ ਦੇ ਪਾ ਲੈਂਦੇ ਹਾਂ। ਲਓ ਜੀ, ਚਣਿਆਂ ਨੂੰ ਵੀ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਿੰਦੇ ਹਾਂ ਵਿੱਚ। ਨਾਲੇ ਇਹਦੇ ਵਿੱਚ ਆਪਾਂ ਪਾ ਲੈਂਦੇ ਹਾਂ ਨੂਣ ਮਿਰਚ, ਨਮਕ ਪਾਉਂਦੇ ਹਾਂ, ਕਿਉਂਕਿ ਕਰੇਲਿਆਂ ਨੂੰ ਨਹੀਂ ਜੀ ਆਪਾਂ ਨਮਕ ਜੰਮੀ ਵੀ ਲਾਇਆ। ਫਰਿੱਜ 'ਚ ਧਰਤੇ ਤੇ ਛਿੱਲ ਕੇ ਨਮਕ ਨਹੀਂ ਲਾਇਆ ਹੈਗਾ। ਥੋੜੀ ਜਿਹੀ ਪਾਈਏ ਕਿਉਂਕਿ ਪਹਿਲਾਂ ਆਪਾਂ ਨੇ ਹਰੀਆਂ ਮਿਰਚਾਂ ਪਾ ਲਈਆਂ। ਹੁਣ ਆਪਾਂ ਐਡ ਕਰਦੇ ਹਾਂ ਹਲਦੀ। ਹੁਣ ਇਹਨਾਂ ਨੂੰ ਸਾਰੇ ਮਸਾਲਿਆਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਿੰਨੇ ਹਾਂ। ਹੁਣ ਇਹਨੂੰ ਆਪਾਂ ਉਨੀ ਦੇਰ ਤੱਕ ਪਕਾਵਾਂਗੇ ਜਿੰਨੀ ਦੇਰ ਤੱਕ ਆਪਣਾ ਮਸਾਲਾ ਘੀ ਨਹੀਂ ਛੱਡ ਦਿੰਦਾ, ਤੇਲ ਨਹੀਂ ਛੱਡ ਦਿੰਦਾ। ਲੱਗ ਗਿਆ। ਹੁਣ ਆਪਾਂ ਗੈਸ ਬੰਦ ਕਰ ਦਿੰਨੇ ਹਾਂ। ਇਹਨੂੰ ਠੰਡਾ ਕਰਕੇ ਆਪਾਂ ਕਰੇਲਿਆਂ 'ਚ ਪਾਉਣੇ ਆ ਜੀ। ਇਹਨੂੰ ਕਿਸੇ ਭਾਂਡੇ 'ਚ ਕੱਢ ਕੇ ਆਪਾਂ ਠੰਡਾ ਕਰ ਲੈਂਦੇ ਹਾਂ, ਕਿਉਂਕਿ ਹੁਣ ਇਹ ਬਣ ਗਿਆ, ਇਹ ਹੇਠਾਂ ਨੀਚੇ ਲੱਗਣ ਲੱਗ ਗਿਆ। ਲਓ ਜੀ, ਆਪਾਂ ਨੇ ਕਰੇਲੇ ਲੈ ਲਏ, ਆਪਾਂ ਨੇ ਧੋ ਕੇ ਫਰਿੱਜ 'ਚ ਰੱਖਤੇ ਤੇ ਨੂਨ ਨਹੀਂ ਇਹਨਾਂ ਨੂੰ ਲਾਇਆ। ਛਿੱਲ ਕੇ ਆਪਾਂ ਨੇ ਧੋ ਲਏ। ਧੋ ਕੇ ਇਹਦੇ ਵਿੱਚੋਂ ਜਿਹੜਾ ਉਹ ਤੀ ਵਿੱਚ ਬੀ ਤੇ ਉਹ ਆਪਾਂ ਨੇ ਕੱਢਤੇ, ਖਾਲੀ ਕਰ ਲਏ ਤੇ ਫਰਿੱਜ 'ਚ ਧਰਤੇ। ਚਲੋ ਜੀ, ਹੁਣ ਇਹਦੇ ਵਿੱਚ ਆਪਾਂ ਭਰਦੇ ਹਾਂ ਮਸਾਲਾ। ਮਸਾਲਾ ਆਪਣਾ ਥੋੜਾ ਜਿਹਾ ਗਰਮ ਆ।
ਲਓ ਜੀ, ਕਰੇਲੇ ਆਪਾਂ ਨੇ ਸਾਰੇ ਭਰ ਲਏ। ਲਓ ਜੀ, ਸਾਰੇ ਕਰੇਲੇ ਆਪਾਂ ਨੇ ਭਰ ਲਏ। ਹੁਣ ਆਪਾਂ ਇੱਧਰ ਗੈਸ ਬਾਲ ਲੈਂਦੇ ਹਾਂ। ਕੜਾਹੀ 'ਚ ਆਪਾਂ ਹੋਰ ਤੇਲ ਦੁਬਾਰਾ ਪਾ ਲੈਂਦੇ ਹਾਂ। ਲਓ ਜੀ, ਤੇਲ ਨੂੰ ਆਪਾਂ ਚੰਗੀ ਤਰ੍ਹਾਂ ਲੈਂਦੇ ਹਾਂ ਕਾੜ। ਥੋੜ੍ਹੀ ਜਿਹੀ ਝੱਗ ਜੀ ਮਰ ਜਾਣ ਦੋ ਜੀ, ਸਿੱਟਦੇ ਹਾਂ, ਫਿਰ ਵੀ ਕੱਚਾਪਨ ਜਿਹਾ ਆਈ ਜਾਊਗਾ ਕਰੇਲਿਆਂ 'ਚ। ਥੋੜ੍ਹੀ ਜਿਹੀ ਝੱਗ ਮਰ ਜਾਣ ਦੋ, ਫਿਰ ਪਾ ਦਿੰਦੇ ਹਾਂ। ਲਓ ਜੀ, ਤੇਲ ਆਪਣਾ ਰਿੱਝ ਰਿਹਾ ਚੰਗੀ ਤਰ੍ਹਾਂ। ਹੁਣ ਆਪਾਂ ਕਰੇਲੇ ਨੇ ਜਿਹੜੇ ਸਾਰੇ ਇਹਦੇ ਵਿੱਚ ਧਰ ਦਿੰਦੇ ਹਾਂ। ਲਓ ਜੀ, ਆਪਾਂ ਇਹਦਾ ਇੱਕ ਪਾਸਾ ਚੰਗੀ ਤਰ੍ਹਾਂ ਪੱਕਣ ਦਿੰਦੇ ਹਾਂ। ਲਓ ਜੀ, ਆਪਾਂ ਇਹਦੀ ਇੱਕ ਸਾਈਡ ਚੰਗੀ ਤਰ੍ਹਾਂ ਪਕਾ ਲੈਂਦੇ ਹਾਂ, ਫਿਰ ਆਪਾਂ ਇਹਨੂੰ ਦੂਜਾ ਪਾਸਾ ਪਲਟ ਦੇਵਾਂਗੇ। ਲਓ ਜੀ, ਇੱਕ ਪਾਸਾ ਇਹਨਾਂ ਦਾ ਪੱਕ ਗਿਆ, ਹੁਣ ਦੂਜਾ ਪਾਸਾ ਆਪਾਂ ਪਲਟਾ ਲੈਂਦੇ ਹਾਂ। ਲਓ ਜੀ, ਕਰੇਲੇ ਆਪਣੇ ਬਣ ਗਏ, ਕੁਛ ਬਣ ਗਏ, ਕੁਛ ਥੋੜ੍ਹੇ ਜਿਹੇ ਰਹਿੰਦੇ ਨੇ ਜਿਹੜੇ ਮੋਟੇ ਆ ਜਾਂਦੇ ਸੀ ਇਹਨਾਂ ਦਾ ਛਿਲਕਾ। ਜਿਹੜੇ ਬਣ ਗਏ ਉਹਨਾਂ ਨੂੰ ਆਪਾਂ ਬਾਹਰ ਕੱਢ ਲੈਂਦੇ ਹਾਂ। ਜਿਹੜੇ ਰਹਿੰਦੇ ਨੇ ਉਹਨਾਂ ਨੂੰ ਆਪਾਂ ਦੁਬਾਰੇ ਥੋੜ੍ਹੇ ਜਿਹੇ ਹੋਰ ਪਕਾ ਕੇ ਫਿਰ ਬਾਹਰ ਕੱਢ ਲੈਂਦੇ ਹਾਂ। ਚਲੋ ਜੀ, ਸਾਰੇ ਆਪਾਂ ਬਾਹਰ ਕੱਢ ਕੇ ਫਿਰ ਦਿਖਾਉਂਦੇ ਹਾਂ। ਲਓ ਜੀ, ਕਰੇਲੇ ਆਪਣੇ ਸਾਰੇ ਬਣ ਗਏ। ਹੁਣ ਆਪਾਂ ਇਹਦੇ ਵਿੱਚੋਂ ਤੇਲ ਕੱਢ ਲੈਂਦੇ ਹਾਂ, ਕਿਉਂਕਿ ਤੇਲ ਆਪਣਾ ਜ਼ਿਆਦਾ ਆ। ਲਓ ਜੀ, ਤੇਲ ਆਪਾਂ ਨੇ ਜਿੰਨਾ ਕੁ ਲੋੜ ਤੀ ਉਨਾ ਕੁ ਰੱਖ ਲਿਆ, ਬਾਕੀ ਕੱਢਤਾ। ਹੁਣ ਆਹ ਜਿਹੜਾ ਛਿਲਕਾ ਇਹਦਾ ਕਰੇਲਿਆਂ ਦਾ, ਇਹਨਾਂ ਨੂੰ ਵੀ ਆਪਾਂ ਵਿੱਚ ਐਡ ਕਰ ਦਿੰਦੇ ਹਾਂ। ਥੋੜ੍ਹੇ ਜਿਹੇ ਕੱਚੇ ਜਿਹੇ ਬੀਜ ਨੇ। ਆਪਣਾ ਚੰਗੀ ਤਰ੍ਹਾਂ ਭੁੱਜ ਗਿਆ। ਹੁਣ ਆਪਾਂ ਮਸਾਲਾ ਵੀ ਵਿੱਚ ਐਡ ਕਰ ਦਿੰਦੇ ਹਾਂ।
ਦੂਰੀ ਵਾਰ ਭੁੱਜਣ ਨਾਲ ਜੀ ਇਹ ਮਸਾਲਾ ਬਹੁਤ ਵਧੀਆ ਹੋ ਜਾਂਦਾ। ਫੋਟੋ ਖਿੱਚਣੀ। ਲਓ ਜੀ, ਹੁਣ ਆਹ ਕਰੇਲਿਆਂ ਨੂੰ ਆਪਾਂ ਇਹਦੇ ਵਿੱਚ ਧਰ ਦਿੰਦੇ ਹਾਂ। ਲਓ ਜੀ, ਇਹਨਾਂ ਨੂੰ ਮੱਠੀ ਮੱਠੀ ਅੱਗ ਤੇ ਪਕਾ ਲੈਂਦੇ ਹਾਂ। ਕਰੇਲੇ ਆਪਣੇ ਬਣ ਕੇ ਤਿਆਰ ਨੇ। ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਤਬ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।